ਹੈ ਮੇਰਾ ਰੋਮ ਰੋਮ ਰੱਜਿਆ, ਕਿਤੇ ਕੋਈ ਥੋੜ ਨਾ ਦਿਸਦੀ। ਮੈਂ ਮੰਗਾਂ ਹੋਰ ਕੀ ਰੱਬ ਕੋਲੋਂ, ਕਿਤੇ ਕੋਈ ਲੋੜ ਨਾ ਦਿਸਦੀ। ਕਿ ਇਸ ਮਾਸੂਮ ਜਿਹੇ ਚਿਹਰੇ ਤੇ ਮੇਰੀ ਹਰ ਭਟਕਣ ਮੁੱਕੀ ਏ। ਮੈਂ ਜਦੋਂ ਲਿਖਦਾ ਵੀ ਹਾਂ ਨਾ ਜੀ, ਮੈਂ ਇਹ ਨਹੀਂ ਸੋਚ ਕੇ ਲਿਖਦਾ ਕਿ ਮੈਂ ਹੁਣ ਆਹ ਸਬਜੈਕਟ ਨੂੰ ਲਿਖਾਂਗਾ। ਮੈਂ ਜਿਸ ਅਹਿਸਾਸ ਦੇ ਵਿੱਚ ਹੁੰਦਾ, ਬਸ ਮੈਂ ਉਹਦੇ ਉੱਤੇ ਕਲਮ ਚਲਾਉਣੀ ਸ਼ੁਰੂ ਕਰਦਾ ਔਰ ਗੀਤ ਆਪ ਮੁਹਾਰੇ ਉਹ ਰੂਪ ਲੈ ਲੈਂਦੇ ਨੇ।
ਤੁਹਾਡੇ ਸੁਪਨੇ ਵੀ ਮੈਂ ਕਹਿੰਦੀ ਹਾਂ ਕਿ ਐਡੇ ਸੋਹਣੇ ਆ ਕਿ ਉਹਦੇ ਤੇ ਪੂਰੀ ਫਿਲਮ ਬਣ ਸਕਦੀ ਹੈ।
ਹੁਣ ਮੈਂ ਕਈ ਵਾਰੀ ਜਿਹੜੇ ਬੱਚੇ ਵੀ ਐਕਸਰਸਾਈਜ਼ ਲਈ ਆਉਂਦੇ ਨੇ ਮੇਰੇ ਕੋਲ ਕਿ ਸਾਨੂੰ ਟ੍ਰੇਨਿੰਗ ਦਿਓ ਲਿਖਣ ਦੀ, ਹੈ ਨਾ, ਤਾਂ ਮੈਂ ਉਹਨਾਂ ਨੂੰ ਕਈ ਵਾਰੀ ਰੈਂਡਮ ਵਰਡਸ ਦੇ ਦਿੰਦਾ ਹੁੰਦਾ ਕਿ ਆਹ ਤਿੰਨ ਅੱਖਰ ਲੈ ਲਓ, ਇਹਨਾਂ ਨੂੰ ਇੱਕ ਸੈਂਟੈਂਸ ਦਾ ਰੂਪ ਦੇ ਕੇ ਦੇਖੋ, ਫਿਰ ਉਸ ਸੈਂਟੈਂਸ ਨੂੰ ਅੱਗੇ ਕੈਰੀ ਔਨ ਕਰੋ, ਉਸ ਫੀਲਿੰਗ ਨੂੰ ਕੈਰੀ ਔਨ ਕਰੋ।
ਜੇ ਅਸੀਂ ਫਿਲਮ ਦੀ ਗੱਲ ਕਰੀਏ ਤਾਂ ਸੂਹੇ ਵੇ ਚੀਰੇ ਵਾਲਿਆ, ਹੈ ਨਾ, ਤਾਂ ਇਹ ਟਾਈਟਲ ਜਿਹੜਾ ਹੈ ਇਹ ਕਿਸ ਤਰ੍ਹਾਂ ਆਇਆ?
ਵਿਆਹ ਦੀ ਗੱਲ ਕਰਦੀ ਹੈ ਫਿਲਮ ਔਰ ਸੂਹੇ ਚੀਰੇ ਨੂੰ ਲੈ ਕੇ ਵਿਆਹ ਦੇ ਨਾਲ ਇੱਕ ਕਨੈਕਸ਼ਨ ਹੁੰਦਾ ਕਿ ਅਸੀਂ ਸੂਹਾ ਉਦੋਂ ਹੀ ਬੰਨ੍ਹਦੇ ਹਾਂ ਜਦੋਂ ਵਿਆਹ ਹੁੰਦਾ ਹੈ ਨਾ, ਮੁੰਡੇ ਨੇ ਘੋੜੀ ਚੜ੍ਹਨਾ ਹੁੰਦਾ। ਤਾਂ ਅਸੀਂ ਕੋਸ਼ਿਸ਼ ਕੀਤੀ ਕਿ ਸ਼ਾਇਦ ਇਹ ਟਾਈਟਲ ਦੇਖਦੇ ਹਾਂ ਜੇ ਸਾਨੂੰ ਮਿਲ ਜਾਏ। ਅਸੀਂ ਫੋਰਚੂਨੇਟ ਸੀਗੇ, ਸਾਨੂੰ ਮਿਲ ਗਿਆ ਜੀ।
ਸੋ ਜੀ ਮੇਰੇ ਨਾਲ ਹੈ Bir Singh ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਬਿਲਕੁਲ ਠੀਕ ਹੈ ਜੀ।
ਸੋ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ, ਬਹੁਤ ਸੋਹਣੀ ਤੁਹਾਡੀ ਫਿਲਮ ਦਾ ਜਿਹੜਾ ਟ੍ਰੇਲਰ ਹੈ। ਅੱਛਾ, ਇੱਕ ਚੀਜ਼ ਨਾ ਜਿਹੜੀ ਮੈਂ ਪੁੱਛਣੀ ਚਾਹੁੰਦੀ ਹਾਂ ਕਿ ਤੁਹਾਡੀ ਜਦੋਂ ਅਸੀਂ ਆਵਾਜ਼ ਸੁਣਦੇ ਹਾਂ ਜਾਂ ਲਿਖਤ ਨੂੰ ਪੜ੍ਹਦੇ ਵੀ ਹਾਂ ਤਾਂ ਉਹ ਜੋ ਸਕੂਨ ਇੱਕ ਤੁਹਾਡੀ ਲਿਖਤ ਦੇ ਵਿੱਚ ਹੁੰਦਾ ਉਹ ਤੁਹਾਡੀ ਆਵਾਜ਼ ਦੇ ਵਿੱਚ ਹੀ ਹੈ, ਤਾਂ ਇਸ ਚੀਜ਼ ਦੀ ਮਿਠਾਸ ਕਿੱਥੋਂ ਆਈ?
ਮੈਂ ਤਾਂ ਇਹੀ ਕਹੂੰਗਾ ਮੈਂ ਫੋਰਚੂਨੇਟ ਹਾਂ, ਮੈਨੂੰ ਕੁਦਰਤ ਨੇ ਨਵਾਜ਼ ਦਿੱਤਾ। ਉਸ ਤੋਂ ਬਾਅਦ ਮੇਰੇ ਅਰਾਊਂਡ ਰਹਿਣ ਵਾਲੇ ਲੋਕ ਇੱਦਾਂ ਦੇ ਨੇ, ਉਹ ਮੈਨੂੰ ਪਿਆਰ ਦਿੰਦੇ ਨੇ। ਆਡੀਅੰਸ ਇੱਦਾਂ ਦੀ ਹੈ, ਪੰਜਾਬ ਇੱਦਾਂ ਦਾ ਕਿ ਉਹ ਪਿਆਰ ਇੰਨਾ ਬਖਸ਼ ਦਿੰਦਾ ਕਿ ਉਹ ਮਿਠਾਸ ਆਪਣੇ ਆਪ ਬਣਦੀ ਰਹਿੰਦੀ ਹੈ।
ਅੱਛਾ, ਇਹ ਜਦੋਂ ਵੀ ਨਾ ਅਸੀਂ ਮਤਲਬ ਜੇ ਕਿਸੇ ਹੋਰ ਦੀ ਨਹੀਂ, ਮੈਂ ਆਪਣੀ ਹੀ ਗੱਲ ਕਰਾਂਗੀ, ਜਦੋਂ ਵੀ ਮੈਨੂੰ ਲੱਗਦਾ ਕਿ ਮੈਂ ਡਿਸਟਰਬ ਹੁੰਦੀ ਹਾਂ ਤਾਂ ਮੈਂ ਤੁਹਾਡਾ ਗੀਤ ਸੁਣ ਲਾਂ, ਇੱਕ ਵੱਖਰਾ ਹੀ ਸਕੂਨ ਆਉਂਦਾ ਐਂਡ ਐਂ ਲੱਗਦਾ ਵੀ ਸਮਾਂ ਇੱਥੇ ਰੁਕ ਗਿਆ। ਤਾਂ ਇਹ ਚੀਜ਼ ਆਪਣੀ ਲਿਖਤ ਦੇ ਵਿੱਚ ਲੈ ਕੇ ਆਉਣੀ, ਤਾਂ ਇੱਥੇ ਇਹਦੇ ਪਿੱਛੇ ਦੀ ਕਿੰਨੀ ਮਿਹਨਤ ਹੈ?
ਮਿਹਨਤ ਨਹੀਂ ਮੈਨੂੰ ਲੱਗਦਾ। ਮੈਂ ਜਦੋਂ ਲਿਖਦਾ ਵੀ ਹਾਂ ਨਾ ਜੀ, ਮੈਂ ਇਹ ਨਹੀਂ ਸੋਚ ਕੇ ਲਿਖਦਾ ਕਿ ਮੈਂ ਹੁਣ ਆਹ ਸਬਜੈਕਟ ਨੂੰ ਲਿਖਾਂਗਾ। ਮੈਂ ਜਿਸ ਅਹਿਸਾਸ ਦੇ ਵਿੱਚ ਹੁੰਦਾ, ਬਸ ਮੈਂ ਉਹਦੇ ਉੱਤੇ ਕਲਮ ਚਲਾਉਣੀ ਸ਼ੁਰੂ ਕਰਦਾ ਔਰ ਗੀਤ ਆਪ ਮੁਹਾਰੇ ਉਹ ਰੂਪ ਲੈ ਲੈਂਦੇ ਨੇ। ਔਰ ਜਦੋਂ ਮੈਂ ਪ੍ਰੈਜ਼ੈਂਟ ਕਰਦਾ ਹਾਂ, ਜਦੋਂ ਮੈਂ ਸੁਣਾਉਂਦਾ ਹਾਂ, ਤੁਸੀਂ ਸੁਣਦੇ ਹੋ ਸਾਰੇ, ਤਾਂ ਉਹ ਜਿਹੜੇ ਸਕੂਨ ਨੂੰ ਮੈਂ ਮਹਿਸੂਸ ਕੀਤਾ ਹੁੰਦਾ ਉਹ ਸ਼ਾਇਦ ਬਾਕੀਆਂ ਨੂੰ ਵੀ ਲੱਭਦਾ ਆ, ਮਿਲਦਾ ਆ। ਹੋ ਸਕਦਾ ਵੱਖਰੇ ਤਰੀਕੇ ਮਿਲਦਾ ਹੋਵੇ, ਹੋ ਸਕਦਾ ਮੇਰੇ ਵਾਂਗ ਹੀ ਮਿਲਦਾ ਹੋਵੇ, ਪਰ ਉਹ ਮਿਲਦਾ। ਤਾਂ ਮੈਂ ਸਿਰਫ ਇੰਨਾ ਕਹੂੰਗਾ ਕਿ ਮੈਨੂੰ ਬਹੁਤ ਨਵਾਜਿਆ ਹੈ ਕੁਦਰਤ ਨੇ ਇਸ ਗੱਲ।
ਅੱਛਾ, ਸਾਨੂੰ ਇਹ ਨਹੀਂ ਸੀ ਐਕਸਪੈਕਟਡ ਕਿ ਤੁਸੀਂ ਇਹ ਜਵਾਬ ਦਿਓਗੇ ਕਿ ਫਿਲਮ ਮੈਂ ਸੁਪਨਾ ਵੇਖਿਆ ਤੇ ਮੈਂ ਇਹਦੇ ਵਿੱਚ ਕੋਈ ਉਹ ਐਕਸਟਰਾ ਐਫਰਟ ਨਹੀਂ ਕੀਤਾ ਵੀ ਸੋਚਿਆ ਨਹੀਂ, ਤੇ ਮਤਲਬ ਅਸੀਂ ਇਹ ਐਕਸਪੈਕਟ ਨਹੀਂ ਸੀ ਕੀਤਾ ਵੀ ਤੁਸੀਂ ਇੰਨਾ ਸਰਲ ਜਵਾਬ ਦਿਓਗੇ। ਤਾਂ ਮੈਂ ਉਹਦੀ ਜਰਨੀ ਜ਼ਰੂਰ ਜਾਣਨੀ ਚਾਹਾਂਗੀ ਕਿ ਵੀ ਤੁਹਾਡੇ ਸੁਪਨੇ ਵੀ ਮੈਂ ਕਹਿੰਦੀ ਹਾਂ ਕਿ ਐਡੇ ਸੋਹਣੇ ਆ ਕਿ ਉਹਦੇ 'ਤੇ ਪੂਰੀ ਫਿਲਮ ਬਣ ਸਕਦੀ ਹੈ।
ਕਈ ਵਾਰੀ ਕੀ ਹੁੰਦਾ, ਇੱਕ ਫਰੇਮ ਹੀ ਹੋਵੇ ਨਾ ਤੁਹਾਡੇ ਕੋਲ, ਤਾਂ ਉਹਦੇ ਬਾਰੇ ਚਿੰਤਨ ਕਰਦਿਆਂ ਕਰਦਿਆਂ, ਸੋਚਦਿਆਂ ਸੋਚਦਿਆਂ ਕਈ ਵਾਰੀ ਉਹਦੇ 'ਚੋਂ ਇੱਕ ਕਹਾਣੀ ਉਪਜ ਆਉਂਦੀ ਹੈ। ਹੁਣ ਮੈਂ ਕਈ ਵਾਰੀ ਜਿਹੜੇ ਬੱਚੇ ਵੀ ਐਕਸਰਸਾਈਜ਼ ਲਈ ਆਉਂਦੇ ਨੇ ਮੇਰੇ ਕੋਲ ਕਿ ਸਾਨੂੰ ਟ੍ਰੇਨਿੰਗ ਦਿਓ ਲਿਖਣ ਦੀ, ਹੈ ਨਾ, ਤਾਂ ਮੈਂ ਉਹਨਾਂ ਨੂੰ ਕਈ ਵਾਰੀ ਰੈਂਡਮ ਵਰਡਸ ਦੇ ਦਿੰਦਾ ਹੁੰਦਾ ਕਿ ਆਹ ਤਿੰਨ ਅੱਖਰ ਲੈ ਲਓ, ਇਹਨਾਂ ਨੂੰ ਇੱਕ ਸੈਂਟੈਂਸ ਦਾ ਰੂਪ ਦੇ ਕੇ ਦੇਖੋ, ਫਿਰ ਉਸ ਸੈਂਟੈਂਸ ਨੂੰ ਅੱਗੇ ਕੈਰੀ ਔਨ ਕਰੋ, ਉਸ ਫੀਲਿੰਗ ਨੂੰ ਕੈਰੀ ਔਨ ਕਰੋ, ਤਾਂ ਉਹਦੇ 'ਚੋਂ ਬਹੁਤ ਸੋਹਣੇ ਰਿਜ਼ਲਟਸ ਨਿਕਲ ਕੇ ਸਾਹਮਣੇ ਆਉਂਦੇ ਨੇ। ਸੋ ਕਈ ਵਾਰੀ ਇੱਦਾਂ ਹੁੰਦਾ ਕਿ ਅਸੀਂ ਕੁਛ ਦੇਖਦੇ ਹਾਂ, ਸਾਡਾ ਧਿਆਨ ਉਹਦੇ 'ਚ ਅੜਿਆ ਰਹਿ ਜਾਂਦਾ, ਫਿਰ ਉਹਦੇ ਅੱਗੇ ਅਤੇ ਪਿੱਛੇ ਦੀ ਕੀ ਕਹਾਣੀ ਹੋਊਗੀ ਉਹ ਦਿਮਾਗ ਆਪਣੇ ਆਪ ਸਿਰਜਣੀ ਸ਼ੁਰੂ ਕਰ ਦਿੰਦਾ। ਕਿ ਮੇਰਾ ਦਿਮਾਗ ਇੱਦਾਂ ਦਾ, ਮੈਂ ਚੀਜ਼ਾਂ ਸੋਚਦਾ ਬਹੁਤ ਹਾਂ, ਬਹੁਤ ਬਰੀਕੀ ਨਾਲ ਸੋਚਦਾ ਰਹਿੰਦਾ, ਫਿਰ ਸੋਚਣ ਤੋਂ ਬਾਅਦ 'ਚ ਉਹਨਾਂ ਨੂੰ ਮਹਿਸੂਸ ਬਹੁਤ ਕਰਦਾ। ਇਹ ਮੇਰੀ ਪ੍ਰੋਬਲਮ ਆ ਕਿ ਮੈਂ ਕੁਛ ਵੀ ਮੇਰੇ ਨਾਲ ਵਾਪਰਦਾ ਜਾਂ ਮੈਂ ਵਾਪਰਦਾ ਦੇਖ ਲੈਣਾ ਤਾਂ ਮੈਂ ਉਹਦੇ 'ਚ ਬਹੁਤ ਜ਼ਿਆਦਾ ਖੁੱਭ ਜਾਂਦਾ, ਫਿਰ ਮੇਰਾ ਨਿਕਲਣਾ ਵੀ ਔਖਾ ਹੋ ਜਾਂਦਾ, ਮੇਰਾ ਨੁਕਸਾਨ ਵੀ ਹੁੰਦਾ ਕਈ ਵਾਰੀ ਇਹਨਾਂ ਚੀਜ਼ਾਂ ਕਰਕੇ, ਹੈ ਨਾ। ਪਰ ਉਹ ਚੀਜ਼ ਮੇਰੇ ਆਰਟ ਲਈ ਬਹੁਤ ਵੱਡੀ ਬਲੈਸਿੰਗ ਹੈ, ਹੈ ਨਾ। ਉਹ ਹੋ ਸਕਦਾ ਕਿ ਮੇਰੀ ਪ੍ਰੈਕਟੀਕਲ ਲਾਈਫ ਦੇ ਵਿੱਚ ਉਹ ਚੀਜ਼ ਦੀ ਅੜਚਣ ਹੋਵੇ, ਪਰ ਮੇਰੇ ਆਰਟ ਨੂੰ ਲੈ ਕੇ ਜੇ ਮੈਂ ਸੱਚਾ ਹੋ ਕੇ ਆਖਾਂ ਤਾਂ ਮੇਰੇ ਆਰਟ ਨੂੰ ਉਹ ਬਹੁਤ ਵਧੀਆ ਚੀਜ਼ ਹੈ।
ਅੱਛਾ, ਜਨਜੋਤ ਭਾਜੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਬਹੁਤ ਸਾਰਾ ਜਿਹੜਾ ਫਿਲਮ ਦਾ ਹਿੱਸਾ ਉਹ ਅਸੀਂ ਅੰਮ੍ਰਿਤਸਰ ਵਾਲੀ ਸਾਈਡ ਜਿਹੜਾ ਇਹ ਸ਼ੂਟ ਕੀਤਾ। ਤਾਂ ਤੁਹਾਡਾ ਇੱਕ ਖਾਸ ਰਿਸ਼ਤਾ ਅੰਮ੍ਰਿਤਸਰ ਦੇ ਨਾਲ, ਤਾਂ ਇੱਕ ਚੀਜ਼ ਜਿਹੜੀ ਤੁਹਾਨੂੰ ਅੰਮ੍ਰਿਤਸਰ ਦੀ ਬਹੁਤ ਪਸੰਦ ਹੈ?
ਦਰਬਾਰ ਸਾਹਿਬ, ਉਸ ਤੋਂ ਸੋਹਣਾ ਕੀ ਹੋ ਸਕਦਾ ਜੀ ਅੰਮ੍ਰਿਤਸਰ ਦੇ ਵਿੱਚ, ਹੈ ਨਾ। ਔਰ ਕਿਉਂਕਿ ਮੇਰਾ ਆਪਣਾ ਏਰੀਆ ਖਡੂਰ ਸਾਹਿਬ ਆ, ਮੈਂ ਅੱਠ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਹੈ ਨਾ। ਤਾਂ ਉਹ ਮੈਂ ਜਿਹੜੇ ਪਾਸੇ ਵੀ ਆਪਣੀ ਜ਼ਿੰਦਗੀ 'ਚ ਨਿਗਾਹ ਮਾਰਾਂ, ਚਾਹੇ ਦੋਸਤਾਂ ਵੱਲ ਮਾਰਾਂ, ਰਿਸ਼ਤੇਦਾਰਾਂ ਵੱਲ ਮਾਰਾਂ, ਜਿਹੜੇ ਪਿੰਡ 'ਚ ਮੈਂ ਜੰਮਿਆ ਉਹਦੇ ਵੱਲ ਮਾਰਾਂ, ਆਡੀਅੰਸ ਵੱਲ ਮਾਰਾਂ, ਹਰ ਪਾਸਿਓਂ ਬਲੈਸਿੰਗਸ ਦਿਸਦੀਆਂ ਨੇ ਜੀ।
ਅੱਛਾ, ਜੇ ਅਸੀਂ ਫਿਲਮ ਦੀ ਗੱਲ ਕਰੀਏ ਤਾਂ soohevecheerewaleya, ਹੈ ਨਾ, ਤਾਂ ਇਹ ਟਾਈਟਲ ਜਿਹੜਾ ਹੈ ਇਹ ਕਿਸ ਤਰ੍ਹਾਂ ਆਇਆ? ਕਿਉਂਕਿ ਕਹਾਣੀ ਤਾਂ ਤੁਹਾਨੂੰ ਸੁਪਨੇ ਨੇ ਨਵਾਜ਼ੀ ਹੈ, ਤਾਂ ਇਹ ਜ਼ਰੂਰ ਜਾਣਨਾ ਚਾਹਾਂਗੀ ਕਿ ਇਹ ਟਾਈਟਲ ਕਿਵੇਂ ਰੱਖਿਆ?
ਟਾਈਟਲ ਦੇ ਉੱਤੇ ਨਾ ਬੜੀ ਲੰਬੀ ਸਾਡੀ ਚਰਚਾ ਚੱਲੀ ਸੀ, ਬਹੁਤ ਤਰ੍ਹਾਂ ਦੇ ਟਾਈਟਲ ਹੋ ਸਕਦੇ ਸੀ ਇਹਦੇ ਉੱਤੇ, ਹੈ ਨਾ। ਅਸੀਂ ਪਿੰਡਾਂ ਦੇ ਨਾਮਾਂ ਦੇ ਉੱਤੇ ਵੀ ਟਾਈਟਲ ਬਣਾਉਣ ਦੀ ਕੋਸ਼ਿਸ਼ ਕੀਤੀ, ਬਹੁਤ ਕੁਝ ਹੋਇਆ, ਪਰ ਫਿਰ ਇਨ ਦਾ ਲਾਸਟ ਸਾਨੂੰ ਲੱਗਿਆ ਕਿ ਵਿਆਹ ਦੀ ਗੱਲ ਕਰਦੀ ਹੈ ਫਿਲਮ ਔਰ ਸੂਹੇ ਚੀਰੇ ਨੂੰ ਲੈ ਕੇ ਵਿਆਹ ਦੇ ਨਾਲ ਇੱਕ ਕਨੈਕਸ਼ਨ ਹੁੰਦਾ ਕਿ ਅਸੀਂ ਸੂਹਾ ਉਦੋਂ ਹੀ ਬੰਨ੍ਹਦੇ ਹਾਂ ਜਦੋਂ ਵਿਆਹ ਹੁੰਦਾ ਹੈ ਨਾ, ਮੁੰਡੇ ਨੇ ਘੋੜੀ ਚੜ੍ਹਨਾ ਹੁੰਦਾ। ਤਾਂ ਅਸੀਂ ਕੋਸ਼ਿਸ਼ ਕੀਤੀ ਕਿ ਸ਼ਾਇਦ ਇਹ ਟਾਈਟਲ ਦੇਖਦੇ ਹਾਂ ਜੇ ਸਾਨੂੰ ਮਿਲ ਜਾਏ। ਅਸੀਂ ਫੋਰਚੂਨੇਟ ਸੀਗੇ, ਸਾਨੂੰ ਮਿਲ ਗਿਆ ਜੀ।
ਤੇ ਅੱਜ ਸਲਾਹ ਕਰਕੇ ਤੁਸੀਂ ਸਾਰੇ ਪੱਗਾਂ ਜਿਹੜੀਆਂ ਇਹ ਸੂਹੇ ਜਾ ਕੇ
ਇੱਦਾਂ ਹੀ ਹੋਇਆ। ਮੈਂ ਨਿਰਵੈਰ ਭਾਜੀ ਨੂੰ ਆਉਂਦਾ ਹੀ ਆਖਿਆ ਕਿ ਮੈਨੂੰ ਨਹੀਂ ਪਤਾ ਸੀ ਵੀ ਤੁਸੀਂ ਵੀ ਇਹੋ ਰੰਗ ਬੰਨ੍ਹ ਕੇ ਆਓਗੇ। ਉਹ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਕਿ ਅਸੀਂ ਸਾਰਿਆਂ ਨੇ ਸੇਮ ਜਿਹਾ ਰੰਗ ਬੰਨ੍ਹਿਆ ਹੋਇਆ, ਸ਼ੇਡਸ ਥੋੜ੍ਹੀਆਂ ਥੋੜ੍ਹੀਆਂ ਡਿਫਰੈਂਟ ਸੀ ਪਰ ਤਕਰੀਬਨ ਸੇਮ ਸੀਗਾ।
ਜੀ। ਅੱਛਾ, ਫਿਲਮ ਦੇ ਵਿੱਚ ਇਹ ਤਾਂ ਸਾਨੂੰ ਪਤਾ ਸੀਗਾ ਵੀ ਨਿਰਵੈਰ ਭਾਜੀ ਜਿਹੜੇ ਨੇ ਉਹ ਆਪਣੇ ਡੈਬਿਊ ਕਰ ਰਹੇ ਨੇ, ਸਾਨੂੰ ਤੁਹਾਡਾ ਨਹੀਂ ਸੀ ਪਤਾ, ਤਾਂ ਤੁਹਾਡੀ ਜਰਨੀ ਜਾਣਨਾ ਚਾਹਾਂਗੀ।
ਮੇਰੀ ਜਰਨੀ ਬਹੁਤ ਵਧੀਆ ਰਹੀ ਜੀ। ਮੈਂ ਉਸ ਕਰੈਕਟਰ ਨੂੰ ਨਿਭਾਉਂਦੇ ਹੋਏ ਬਹੁਤ ਕੁਝ ਨਵਾਂ ਸਿੱਖਿਆ ਆ। ਮੇਰੇ ਆਪਣੇ ਪਰਸਨਲ ਕਰੈਕਟਰ ਦੇ ਵਿੱਚ ਚੇਂਜਿਸ ਆਈਆਂ ਨੇ ਉਹ ਕਰੈਕਟਰ ਕਰਨ ਤੋਂ ਬਾਅਦ, ਔਰ ਬਹੁਤ ਖੁਸ਼ਕਿਸਮਤ ਹਾਂ ਜੀ ਮੈਂ।
ਅੱਛਾ, ਜਾਣ ਤੋਂ ਪਹਿਲਾਂ ਕੁਝ ਦਰਸ਼ਕਾਂ ਨੂੰ ਅਗਰ ਦੋ ਲਾਈਨਾਂ ਤੁਸੀਂ ਕੋਈ ਵੀ ਆਪਣੀ ਲਿਖਤ ਦੀਆਂ ਸੁਣਾ ਦਿਓ।
ਜੀ।
ਹੈ ਮੇਰਾ ਰੋਮ ਰੋਮ ਰੱਜਿਆ, ਕਿਤੇ ਕੋਈ ਥੋੜ ਨਾ ਦਿਸਦੀ। ਮੈਂ ਮੰਗਾਂ ਹੋਰ ਕੀ ਰੱਬ ਕੋਲੋਂ, ਕਿਤੇ ਕੋਈ ਲੋੜ ਨਾ ਦਿਸਦੀ। ਕਿ ਇਸ ਮਾਸੂਮ ਜਿਹੇ ਚਿਹਰੇ ਤੇ ਮੇਰੀ ਹਰ ਭਟਕਣ ਮੁੱਕੀ ਏ। ਮੇਰੇ ਮੋਢੇ ਤੇ ਸਿਰ ਰੱਖ ਕੇ ਮੇਰੀ ਕਾਇਨਾਤ ਸੁੱਤੀ ਏ। ਮੇਰੇ ਮੋਢੇ ਤੇ ਸਿਰ ਰੱਖ ਕੇ ਮੇਰੀ ਕਾਇਨਾਤ ਸੁੱਤੀ ਏ।
Thank you so much and all the very best.
Thank you ਜੀ, thank you.
So ਤੁਹਾਡੇ ਤੋਂ ਵੀ ਇਜਾਜ਼ਤ ਲੈਣੀ ਆ ਤੇ 10 ਅਕਤੂਬਰ ਨੂੰ ਫਿਲਮ ਵੇਖਣੀ ਨਾ ਭੁੱਲਿਓ, soohevecheerewaleya।